ਹਾਂਜੀ ਕਿਸਾਨ ਵੀਰ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। ਫੇਰ ਦੂਜੀ ਵਾਰ ਹੋਏ ਆ, ਵੱਧ ਤੋਂ ਵੱਧ ਕਿਸਾਨ ਵੀਰ ਜੁੜ ਜਾਣ। ਜਿਹੜੇ ਕਿਸਾਨ ਵੀਰ ਦੇਖ ਰਹੇ ਆ, ਅੱਗੇ WhatsApp group 'ਚ ਜਾਂ ਆਪਣੇ ਆਪਣੇ ਜਿਹੜੇ ਕਿਸਾਨ ਵੀਰ ਤੁਹਾਡੇ ਨਾਲ ਜੁੜੇ, ਉਹਨਾਂ ਨਾਲ ਸ਼ੇਅਰ ਜ਼ਰੂਰ ਕਰਿਓ। ਇੱਕ ਇੰਪੋਰਟੈਂਟ ਨੁਕਤਾ ਤੁਹਾਡੇ ਨਾਲ ਸ਼ੇਅਰ ਕਰਨਾ, ਕਿਸਾਨ ਵੀਰ ਜਿਹੜਾ ਪੁੱਛ ਰਹੇ ਆ, ਸ਼ੇਅਰ ਕਰ ਦਿਓ ਜੀ ਅੱਗੇ, ਵੱਧ ਤੋਂ ਵੱਧ ਕਿਸਾਨ ਵੀਰ ਜੁੜ ਜਾਣ ਤਾਂ ਕਿ ਆਪਾਂ ਜਿਹੜਾ ਨੁਕਤਾ ਸਾਂਝਾ ਕਰੀਏ ਕਿ ਕਣਕ ਦੀਆਂ ਜਿਹੜੇ ਹੈਗਾ ਤਣਾ ਤਣਾ ਜਾਮਣੀ ਕਿਉਂ ਹੋ ਰਿਹਾ। ਜਿਵੇਂ ਆਹ ਦੇਖੋ, ਤਣਾ ਜਿਹੜਾ ਹੈਗਾ ਸਾਈਡਾਂ ਦੇ ਉੱਤੇ ਜਿਹੜੀਆਂ ਕਣਕ ਦੀਆਂ ਜੜ੍ਹਾਂ ਹੈਗੀਆਂ, ਆਹ ਜਿਹੜਾ ਜਿਹੜਾ ਹੈਗਾ ਤਣਾ ਜਾਮਣੀ ਹੋ ਰਿਹਾ ਰੰਗ ਸਾਈਡਾਂ ਤੋਂ। ਅੱਗੇ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ। ਆਹ ਦੇਖੋ, ਇਹ ਨਿਸ਼ਾਨੀਆਂ ਤੁਹਾਨੂੰ ਦਿਖਾ ਰਿਹਾ ਮੈਂ, ਸ਼ੇਅਰ ਜ਼ਰੂਰ ਕਰ। ਹਾਂ, ਇਹ ਹੋਇਆ ਸਾਈਡਾਂ ਦੇ ਉੱਤੇ ਆ ਜ਼ਿਆਦਾਤਰ। ਅੱਗੇ ਕਿਸਾਨ ਵੀਰਾਂ ਦਾ ਜਿਹੜਾ ਸ਼ੇਅਰ ਕਰਨ ਦੀ ਜ਼ਰੂਰ ਖੇਚਲ ਕਰੋ ਅੱਗੇ ਦੀ ਅੱਗੇ। ਇਹਦਾ ਕਾਰਨ ਤੁਹਾਨੂੰ ਦੱਸ ਦੇਣਾ ਕਿਸਾਨ ਵੀਰ, ਇਹ ਜਿਹੜੇ ਸਾਈਡਾਂ ਦੇ ਉੱਤੇ ਹੋਇਆ ਕਣਕ ਦਾ ਤਣਾ, ਕਿ ਐਂਥੋਸਾਈਨਨ ਜਿਹੜਾ ਪਿਗਮੈਂਟ ਜੜ੍ਹਾਂ ਦੇ ਵਿੱਚ ਜਾਂ ਆਪਣੇ ਜਿਹੜਾ ਤਣੇ ਦੇ ਵਿੱਚ ਜਮ੍ਹਾਂ ਹੋ ਜਾਂਦਾ, ਕਾਰਨ ਲੋ ਟੈਂਪਰੇਚਰ, ਠੰਡ। ਸਾਈਡਾਂ ਦੇ ਉੱਤੇ ਜਿਹੜੀ ਹੈਗੀ ਆ ਕਣਕ ਦੀਆਂ ਲਾਈਨਾਂ, ਉਹਨਾਂ ਦੇ ਵਿੱਚ ਜਿਹੜਾ ਹੈਗਾ ਠੰਡ ਦਾ ਜ਼ਿਆਦਾ ਪ੍ਰਭਾਵ ਰਹਿੰਦਾ, ਲੋ ਟੈਂਪਰੇਚਰ ਦਾ, ਉਹਦੇ ਕਰਕੇ ਜਿਹੜਾ ਤਣਾ ਉਹ ਜਾਮਣੀ ਹੋ ਜਾਂਦਾ ਅਤੇ ਬਾਕੀ ਜਿਹੜਾ ਬੂਟੇ ਦੀ ਗਰੋਥ ਉੱਦਾਂ ਹੀ ਰਹਿੰਦੀ ਆ। ਇਹਦੇ ਵਾਸਤੇ ਜਿਹੜਾ ਹੈਗਾ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਸੇ ਕਿਸਮ ਦੀ ਕੋਈ ਸਪਰੇਅ ਦੀ ਜ਼ਰੂਰਤ ਨਹੀਂ ਹੈਗੀ। ਜਿਹੜੀ ਕਣਕ ਪਛੇਤੀ ਆ ਉਹਦੇ ਵਿੱਚ ਜ਼ਿਆਦਾ ਹੋ ਰਿਹਾ। ਅੱਗੇ ਜਿਹੜੀ ਹੈ ਕਣਕ ਹੁਣ ਜਿਹੜੀ ਹੈਗੀ ਆ ਗੋਭ 'ਚ ਆ ਰਹੀ ਆ, ਛਿੱਟੇ ਕੱਢਣ ਦੀ ਸ਼ੁਰੂਆਤ ਆ। ਸੋ ਇਹਦੇ ਵਾਸਤੇ ਕਰਨ ਦੀ ਜ਼ਰੂਰਤ ਨਹੀਂ ਹੈਗੀ। ਜਾਮਣੀ ਤਣਾ, ਇਹਦੇ ਨਾਲ ਲੋ ਟੈਂਪਰੇਚਰ ਕਰਕੇ ਆ, ਕੋਈ ਜ਼ਿਆਦਾ ਸਮੱਸਿਆ ਨਹੀਂ ਹੈਗੀ। ਸੋ ਇਹਦੇ ਵਾਸਤੇ ਕੋਈ ਸਪਰੇਅ ਨਾ ਕਰੋ। ਜੇ ਤੁਹਾਡੇ ਕੋਈ ਨਿਊਟਰੀਐਂਟ ਦੀ ਡੈਫੀਸ਼ੀਐਂਸੀ, ਮਾਈਕਰੋ ਨਿਊਟਰੀਐਂਟ ਦੀ ਡੈਫੀਸ਼ੀਐਂਸੀ ਬਾਰੇ ਜਿਹੜੀਆਂ ਪਹਿਲਾਂ ਵੀਡੀਓਜ਼ ਪਾਈਆਂ, ਉਹ ਜ਼ਰੂਰ ਦੇਖ ਲਓ। ਜਿਹੜੇ ਨਵੇਂ ਕਿਸਾਨ ਵੀਰ ਜੁੜੇ ਆ, ਉਹ ਜਿਹੜੇ ਹੈਗੇ ਆ ਆਪਣਾ ਚੈਨਲ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਜਿਹੜੇ ਹੈਗੇ ਅੱਗੇ ਸ਼ੇਅਰ ਕਰ ਦਿਓ। ਇਹ ਲੋ ਟੈਂਪਰੇਚਰ ਕਰਕੇ ਆ, ਜਿਵੇਂ ਪਹਿਲਾਂ ਇਦੋਂ ਪਹਿਲਾਂ ਜਿਹੜੀ ਵੀਡੀਓ ਪਾਈ ਆਪਾਂ ਬੋਰਨ ਬਾਰੇ, ਉਹ ਜ਼ਰੂਰ ਦੇਖ ਲਿਓ। ਜਿਹੜਾ ਜਾਮਣੀ ਤਣਾ ਕੋਈ ਵੱਡੀ ਸਮੱਸਿਆ ਨਹੀਂ, ਇਹ ਲੋ ਟੈਂਪਰੇਚਰ ਨਾਲ। ਜਾਂ ਕਈ ਵਾਰ ਸਾਈਡਾਂ ਦੇ ਉੱਤੇ ਜਿਹੜੇ ਪੱਤੇ ਸੜ ਜਾਂਦੇ, ਆਪਾਂ ਕਈ ਵਾਰ ਸਾਈਡ ਦੇ ਉੱਤੇ ਜਿਹੜਾ ਹੈਗਾ ਆਪਾਂ ਨਦੀਨ ਮਾਰਨ ਵਾਸਤੇ ਜਿਹੜੀ ਹੈਗੀ ਸਪਰੇਅ ਕਰ ਦਿੰਦੇ ਆ, ਉਹਦਾ ਕਈ ਵਾਰੀ ਡਰਿਫਟ ਜਾ ਵੜਦੀ ਆ, ਉਹਦੇ ਨਾਲ ਜਿਹੜੀ ਸਮੱਸਿਆ ਆ ਜਾਂਦੀ ਆ। ਥੱਲੇ ਕਮੈਂਟ ਜ਼ਰੂਰ ਕਰਨ ਕਿਸਾਨ ਵੀਰ, ਜੇ ਕੋਈ ਸਵਾਲ ਹੈਗਾ ਤਾਂ ਪੁੱਛਣ ਦੀ, ਉਹਦਾ ਆਪਾਂ ਜਵਾਬ ਜ਼ਰੂਰ ਦੇਵਾਂਗੇ। ਤੇ ਕਣਕ ਹੁਣ ਤਕਰੀਬਨ ਜਿਹੜੀ ਨਿਸਾਰੇ ਵੱਲ ਨੂੰ ਜਾ ਰਹੀ ਹੈ। ਉਮੀਦ ਆ ਕਿ ਜਿਹੜੀ ਜਦੋਂ ਪਿੱਛੇ ਜੇ ਟੈਂਪਰੇਚਰ ਲੋ ਹੋਇਆ ਸੀ, ਠੰਡ ਦੇ ਦਿਨ ਪਏ ਸੀਗੇ, ਝਾੜ ਚੰਗਾ ਮਿਲੂਗਾ। ਹੁਣ ਜਿਹੜੇ ਦਿਨ ਚੰਗੇ ਲੱਗ ਰਹੇ ਆ, ਕਣਕ ਦਾ ਕੱਦ ਵੀ ਠੀਕ ਹੋ ਗਿਆ ਤੇ ਹੁਣ ਜਿਹੜੀ ਹੈਗੀ ਨਿਸਾਰੇ ਤੇ ਜਾਊਗੀ ਸਾਰੀ ਕਣਕ। ਕਈ ਕਿਸਾਨ ਵੀਰ ਪੁੱਛ ਰਹੇ ਨਿਸਾਰੇ ਤੇ, ਕਿਉਂਕਿ ਨਿਸਾਰੇ ਦਾ ਹੁਣ ਟਾਈਮ ਆ, ਪੰਜ ਦਸ ਦਿਨ 'ਚ, ਵੀਹ ਦਿਨ 'ਚ ਜਿਹੜੀ ਹੈਗੀ ਸਾਰੀ ਕਣਕ ਆ ਜਿਹੜੀ ਉਹ ਨਿਸਰਨੀ ਸ਼ੁਰੂ ਹੋ ਜਾਣੀ ਆ। ਹੋਰ ਕੋਈ ਸਮੱਸਿਆ ਹੋਵੇ ਤਾਂ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ।